ਮਾਨ ਚੋਰ ਹੈ, ਚੋਰ ਹੈ, ਚੋਰ ਹੈ। ਟਰਾਲੀ ਚੋਰ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ, ਜਵਾਬ ਦੇਵਾਂਗੇ ਬਾਈ।
ਕੋਈ ਗੱਲ
ਨਾਲ ਵੋਟਾਂ ਪਾਈਆਂ ਸੀਗੀਆਂ ਵੀ ਇਹ ਜਿਹੜੀ ਨਵਾਂ ਬਦਲਾਅ ਆ ਰਿਹਾ ਵੀ ਇਹ ਸਾਡੀ ਸਰਕਾਰ, ਇਹ ਤੁਸੀਂ ਸੈਂਟਰ ਦੇ ਸਾਰੇ ਤੇ ਕੀਤਾ ਜਿਹੜਾ ਅਟੈਕ ਕੀਤਾ ਜਾਂ ਤੁਹਾਡਾ ਮਤਲਬ ਇਹ ਐਕਸ਼ਨ ਸੀਗਾ? ਜਿਹੜਾ ਸਰਕਾਰ ਦਾ ਪੱਖ ਆ ਜੀ, ਇਹ ਕਿਸਾਨਾਂ ਵੱਲ ਹੈ ਜਾਂ ਸੈਂਟਰ ਸਰਕਾਰ ਵੱਲ
ਨਹੀਂ, ਮੈਂ ਕਿਸਾਨਾਂ ਨਾਲ।
ਹੈ? ਸਾਡੀਆਂ ਪੱਗਾਂ ਲੱਥ ਕੇ ਸਾਨੂੰ ਲੱਤਾਂ ਤੋਂ ਚੱਕ ਚੱਕ ਕੇ ਗੱਡੀਆਂ 'ਚ ਲੱਦਿਆ ਬਾਈ। ਕੀ ਤੁਹਾਡੇ ਅਸੀਂ ਪੋਲਿੰਗ ਏਜੰਟ ਬਣਿਆ ਬਾਈ?
ਨਹੀਂ, ਦੇਖੋ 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 ਦੇਖੋ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਠੀਕ ਹੈ ਜੀ।
ਮੈਨੂੰ ਇਹ ਜਵਾਬ ਦਿਓ।
ਮੈਂ ਮਜ਼ਦੂਰ ਦਾ ਪੁੱਤ ਹਾਂ ਜੀ, ਮੈਂ ਜ਼ਿਮੀਂਦਾਰ ਦੇ ਖੇਤ 'ਚ ਮੈਂ ਦਿਹਾੜੀ ਕਰਦਾ ਰਿਹਾ ਜੀ, ਠੀਕ ਹੈ ਨਾ। ਸਾਡੇ ਵੀ ਮਸਲੇ ਨੇ ਜੀ ਬਹੁਤ। MLA, ਮੈਂ ਮੌਜੂਦਾ MLA, ਮੈਂ ਆਪ ਕਿਰਾਏ ਤੇ ਰਹਿੰਦਾ ਮਕਾਨ ਤੇ। ਸਾਡਾ ਤਾਂ ਮਕਸਦ ਇਹ ਹੈ ਕਿ ਲੋਕਾਂ ਦੀ ਸੇਵਾ ਕਰਨਾ।
ਗਰਮੀ ਤੇ ਅਸੀਂ ਗਰਮੀ 'ਚ ਨਹੀਂ ਬੈਠੇ।
ਅੱਜ 26 ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ। ਅੱਜ ਤੱਕ ਨੇ ਦਿੱਤਾ
ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ। ਇਹਨਾਂ ਦੇ ਚੌਂਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਬਾਈ ਸਾਨੂੰ
ਸਿੱਚੇ ਮਾਡਲ ਦੇ ਪੈਸੇ ਤੁਹਾਡੇ ਸਕੂਲ 'ਚ
ਹੈਗਾ।
ਪਤਾ ਜਿਹੜੇ ਤੁਸੀਂ ਕਰ ਰਹੇ ਹੋ,
ਆ ਗਏ।
ਰਹਿਣ ਦੋ, ਸਹੀ ਨੂੰ ਸਹੀ ਕਹਿਣਾ ਸਿੱਖ ਲਓ ਤੁਸੀਂ।
ਸ਼ਾਬਾਸ਼ੀ ਆ, ਬਹੁਤ ਵਧੀਆ ਗੱਲ ਆ।
ਮੇਰੀ ਤੁਹਾਨੂੰ ਬੇਨਤੀ ਹੱਥ ਬੰਨ੍ਹ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਨ ਦੇ ਵਿੱਚ ਮੇਰੇ ਕੋਲੇ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ।
ਗਲਤ ਆ ਜੀ।
ਮੈਨੂੰ ਆ ਜਾਓ, ਆ ਜਾਓ,
ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਭਰਪਾਈ ਕਰੂ ਜੀ ਸਰਕਾਰ,
ਆ ਜਾਓ, ਆ ਜਾਓ।
ਕਰੂ,
ਕਰਦੀ ਆ ਜ਼ਿੰਮੇਵਾਰੀ ਲੈਣੀ ਜੀ, ਪਰ
ਬਾਈ ਜੀ,
ਜ਼ਿੰਮੇਵਾਰੀ ਲੈਣੇ,
ਤੁਸੀਂ ਸਟੈਂਡ ਕਲੀਅਰ ਨਹੀਂ ਕੀਤਾ ਹਜੇ
ਹੱਦ ਹੋ ਗਈ।
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਤੱਕ ਵੀ।
ਇੱਕ ਮਿੰਟ ਜੀ,
ਇੱਕ ਮਿੰਟ ਬਾਈ ਜੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਰਹਿਣੀ ਹੈ, ਰਹਿਣੀ ਹੈ ਜੀ, ਇਹ ਰਹਿਣੀ ਮੈਂ।
ਜਿੰਦਾਬਾਦ ਬਾਈ ਜੀ, ਕਹਿਣ ਨੂੰ ਹੈਗਾ। ਇਸੇ ਕਰਕੇ ਵੋਟਾਂ 92 ਬਾਈ ਤੁਹਾਨੂੰ ਜਿੱਤ ਕੇ ਜਿਤਾਇਆ ਸੀ, 92
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਇੱਕ ਮਿੰਟ ਜੀ,
ਇਸੇ ਕਰਕੇ ਤੁਹਾਨੂੰ ਜਿਤਾਇਆ ਸੀ, ਪਰ ਅੱਜ ਜਿਹੜਾ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ।
ਜੀ।
ਜਿਹੜਾ
ਉਹਦੀ
ਦੇਖੋ ਐਡਾ ਅਟੈਕ ਹੋਇਆ, ਇੱਕ ਬਿਆਨ ਨਹੀਂ ਜੀ ਤੁਹਾਡਾ ਆਇਆ, ਇੱਕ ਵੀ
ਜਵਾਬ ਤਾਂ ਤੁਸੀਂ ਉਹ ਦੋਗੇ।
ਇੱਕ ਮਿੰਟ,
ਬਿਆਨ ਕਿਸਾਨਾਂ ਦੇ
ਤੁਸੀਂ ਗੱਲ ਪਤਾ ਕੀ ਕਰੋ, ਸਿਆਸੀ ਗੱਲ ਨਾ
ਕਾਹਦਾ ਕਾਹਦਾ
ਪੱਖ 'ਚ, ਇੱਕ ਕਿਸਾਨਾਂ ਦੇ ਪੱਖ 'ਚ।
ਕਰੋ।
ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਅੱਜ 70% ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆਇਆ ਜੀ ਇਹਦੇ ਬਾਰੇ।
ਜੀ? ਕਿਹੜੀਆਂ ਫਸਲਾਂ ਨੇ? ਮੈਂ ਇਹ ਕਹਿ ਸਕਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਹੋ।
ਨਹੀਂ ਜੀ, ਬੱਕਰੀ ਦਿੱਤ ਮਿਲੀ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ।
ਬਾਈ ਜੇ ਇੱਕ ਮਿੰਟ,
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ, ਤੁਸੀਂ ਦੱਸੋ ਭਰਪਾਈ ਕਰੂ ਸਰਕਾਰ?
ਬਿਲਕੁਲ ਮੇਰੇ ਕੋਲ ਲਿਆਓ ਜੀ।
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ।
ਹਾਂਜੀ
ਬਰਗਾੜੀ ਕਾਂਡ ਹੋਇਆ, ਠੀਕ ਆ, ਤੁਹਾਡੀ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਰਿਹਾ, ਕਹਿੰਦਾ ਮੇਰੀ ਪੂਰੀ ਪਹਿਲਾਂ ਨਾ ਜੀ ਨਾ, ਨਾ ਜੀ ਨਾ, ਨਾ ਨਾ।
ਬਾਈ ਜੀ, ਬਾਈ ਜੀ, ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ ਕਰੋ
ਚੋਰ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਥੋੜੇ ਸਾਡੇ ਕੁਝ ਸਵਾਲ ਨੇ ਤੁਹਾਡੇ ਲਈ, ਜਿਵੇਂ ਕਿ ਹੁਣ ਸੰਭੂ ਦੇ ਖਨੌਰੀ ਦੇ ਉੱਤੇ ਅਟੈਕ ਕੀਤਾ, ਅਸੀਂ ਵਿਸ਼ਵਾਸ ਨਾਲ ਵੋਟਾਂ ਪਾਈਆਂ ਸੀਗੀਆਂ ਵੀ ਇਹ ਜਿਹੜੀ ਨਵਾਂ ਬਦਲਾਅ ਆ ਰਿਹਾ ਵੀ ਇਹ ਸਾਡੀ ਸਰਕਾਰ, ਇਹ ਤੁਸੀਂ ਸੈਂਟਰ ਦੇ ਸਾਰੇ ਤੇ ਕੀਤਾ ਜਿਹੜਾ ਅਟੈਕ ਕੀਤਾ ਜਾਂ ਤੁਹਾਡਾ ਮਤਲਬ ਇਹ ਐਕਸ਼ਨ ਸੀਗਾ?
ਜੀ।
ਪਹਿਲਾ ਸਵਾਲ ਤਾਂ ਇਹ ਆ
ਦੇਖੋ, ਸੰਗਤ ਨੇ ਮੇਰੀ ਡਿਊਟੀ ਨਾਭਾ ਵਿਧਾਨ ਸਭਾ ਦੇ ਵਿੱਚ ਚੁਣ ਕੇ ਲਾਈ, ਠੀਕ ਹੈ।
ਜੀ।
ਜਿਹੜਾ ਮੇਰਾ ਕ੍ਰਾਈਟੇਰੀਆ ਨਾਭਾ ਵਿਧਾਨ ਸਭਾ ਦੀ ਸੰਗਤ ਨਾਲ ਸੰਬੰਧਿਤ ਹੈ। ਨਾਭਾ ਵਿਧਾਨ ਸਭਾ ਦੇ ਵਿੱਚ ਕਿਸੇ ਦੀ ਕੋਈ ਸਮੱਸਿਆ ਕੋਈ ਆਈ ਹੈ, ਮੈਂ ਉਹਦਾ ਜਵਾਬ ਦਿਆਂ।
ਪੰਜਾਬ ਦਾ ਮਸਲਾ, ਠੀਕ ਹੈ ਜੀ, ਮੁੱਖ ਮੰਤਰੀ ਸਾਹਿਬ ਨਾਲ ਤੁਹਾਡੀਆਂ ਵੀ ਮੀਟਿੰਗਾਂ ਬਹੁਤ ਹੋ ਚੁੱਕੀਆਂ ਨੇ, ਦੁਬਾਰਾ ਫਿਰ ਅੱਗੇ ਵੀ ਹੋਣੀਆਂ ਨੇ। ਤੁਸੀਂ ਉੱਥੇ ਰਿਟਰਨ 'ਚ ਵੀ ਆਪਣੀ ਬਹਿ ਕੇ ਵੀ ਗੱਲ ਕਰ ਸਕਦੇ ਹੋ, ਠੀਕ ਹੈ ਜੀ।
ਨਹੀਂ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਸਰਕਾਰ ਦਾ ਪੱਖ ਆ ਜੀ, ਇਹ ਕਿਸਾਨਾਂ ਵੱਲ ਹੈ ਜਾਂ ਸੈਂਟਰ ਸਰਕਾਰ ਵੱਲ ਹੈ?
ਨਹੀਂ, ਮੈਂ ਕਿਸਾਨਾਂ ਨਾਲ।
ਫਿਰ ਇਹ ਜਿਹੜਾ ਅਟੈਕ ਹੋਇਆ ਸਾਡਾ 18 ਲੱਖ ਰੁਪਏ ਦਾ ਇੱਥੇ ਨਾਭੇ ਦਾ ਸਮਾਨ ਚੋਰੀ ਹੋ ਗਿਆ ਜੀ, ਲਗਭਗ 2 ਕਰੋੜ ਰੁਪਏ ਦਾ ਜਿਹੜਾ ਆਪਣੇ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹਨਾਂ ਦੇ ਘਰਾਂ ਤੋਂ ਬਰਾਮਦ ਕੀਤਾ, ਉਹਨਾਂ ਤੇ ਅਜੇ ਤੱਕ ਪਰਚੇ ਨਹੀਂ ਹੋਏ।
ਠੀਕ।
ਉਹਨਾਂ ਬਾਰੇ ਕੀ ਮਤਲਬ ਇਹ ਸਪੋਰਟ ਕਿਹਨਾਂ ਲੋਕਾਂ ਦੀ ਕਰ ਰਹੀ ਆ? ਇਹ ਕਿਸਾਨਾਂ ਦੀ ਕਰਦੀ ਆ ਜਾਂ ਉਹਨਾਂ ਲੋਕਾਂ ਦੀ?
ਨਹੀਂ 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 ਨਹੀਂ, ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਆਮ ਪਾਰਟੀ ਦੀ, ਇਹ ਨਹੀਂ ਮੇਰੀ ਨੌਲੇਜ 'ਚ, ਇਹ ਤਾਂ ਖਾਮ ਖਾ ਇੱਕ ਨਾ ਅੱਜ ਕੇ ਦੇਖੋ, ਮੇਰੀ ਗੱਲ ਸੁਣੋ, ਦੇਖੋ ਸੋਸ਼ਲ ਮੀਡੀਆ ਜਿਹੜਾ ਨਾ ਜੀ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬਹੁਤ ਕੁਝ ਪਲਾਂਟ ਹੋ ਜਾਂਦਾ ਜੀ, ਬਹੁਤ ਕੁਝ।
ਨਹੀਂ ਜੀ, ਦੇਖੋ ਸੋਸ਼ਲ ਮੀਡੀਆ ਤੇ ਸਾਡੇ ਕੋਲ ਪ੍ਰੂਫ ਨੇ, ਵਿਦ ਪ੍ਰੂਫ ਆ। ਨਹੀਂ ਜੀ, ਨਹੀਂ ਨਹੀਂ ਨਹੀਂ, ਸਾਡੇ ਖੁਦ ਨੇ ਜੀ,
ਨਹੀਂ, ਮੇਰੀ ਗੱਲ ਸੁਣੋ, ਠੀਕ ਹੈ। ਅੱਛਾ, ਨਹੀਂ ਜੀ, ਜਿਹੜੀਆਂ ਹੈਗੀਆਂ ਨੇ ਜੀ, ਉਹਦਾ ਤੁਸੀਂ ਰਿਟਰਨ ਦੇ ਵਿੱਚ ਲਿਆਓ।
ਰਿਟਰਨ ਦੇ ਵਿੱਚ ਦਿੱਤੇ ਨੇ ਜੀ, ਸਾਡੀ ਸੁਣਵਾਈ ਕੋਈ ਨਹੀਂ ਜੀ।
ਜਿਹੜੀਆਂ, ਇੱਕ ਮਿੰਟ, ਇੱਕ ਮਿੰਟ ਜੀ, ਜਿਹੜਾ ਆਪਣੇ ਨਾਭਾ ਵਿਧਾਨ ਸਭਾ ਨਾਲ ਸੰਬੰਧਿਤ ਕੋਈ ਵੀ ਚੀਜ਼ ਜਿਹੜੀ ਗੁੰਮ ਹੋਈ ਹੈ, ਤੁਸੀਂ ਮੇਰੇ ਕੋਲ ਲਿਸਟ ਲੈ ਕੇ ਆਓ, ਆਪਾਂ ਟਰੈਪ ਕਰ ਦਿੰਦੇ।
18 ਲੱਖ ਰੁਪਏ ਦਾ ਸਮਾਨ ਆ ਸਾਡਾ ਗੁੰਮ ਹੋਇਆ।
ਮੇਰੇ ਕੋਲੇ ਲਿਆਓ ਤੁਸੀਂ ਜੀ, ਮੈਂ ਨਾਲ ਹੋ ਕੇ ਟਰੈਪ ਕਰ, ਮੈਂ SSP ਸਾਹਿਬ ਨਾਲ, ਆਈ ਸਾਹਿਬ ਨਾਲ ਗੱਲ ਕਰਕੇ।
ਨਹੀਂ ਬਾਈ ਜੀ, ਨਹੀਂ ਹੁਣ ਅਸੀਂ ਕੀ ਸਮਝੀਏ ਪੰਜਾਬ ਸਰਕਾਰ ਦਾ ਕਿੱਧਰ ਸਮਝੀਏ ਵੀ ਇਹ ਲੋਕਾਂ ਨਾਲ ਨਹੀਂ।
ਬਾਈ ਜੀ, ਮੈਂ ਤਾਂ ਨਾਲ ਹੈ ਜੀ, ਤੁਸੀਂ ਮੇਰੇ ਕੋਲੇ ਆਓ।
ਪੰਜਾਬ ਦੇਖੋ ਜੀ, ਸਾਡੇ ਨੁਮਾਇੰਦੇ ਤੁਸੀਂ ਹੋ, ਮੇਰੀ ਗੱਲ ਤਾਂ ਸੁਣੋ ਨਾ ਜੀ, ਮੈਂ ਤੁਹਾਡੀ ਗੱਲ ਨਾਲ ਸਾਰੀ ਨਾਲ ਸਹਿਮਤ ਹਾਂ, ਤੁਸੀਂ ਸਾਡੇ ਹੈਗੇ ਹੋ।
ਨਹੀਂ ਨਹੀਂ, ਮੇਰੇ ਤੁਸੀਂ ਇੱਕ ਮਿੰਟ, ਤੁਸੀਂ ਉਦਣ ਇੱਕ ਮਿੰਟ ਜੀ।
ਮੇਰਾ ਪਿੰਡ ਬਾਬਰਪੁਰਾ, 1100 ਚੋਂ 900 ਵੋਟ ਖੁਦ ਮੈਂ ਏਜੰਟ ਸੀ, ਪੋਲਿੰਗ ਏਜੰਟ ਸੀਗਾ ਬਾਈ ਜੀ।
ਬਿਲਕੁਲ ਬਿਲਕੁਲ
ਪਰ ਇਨਾਮ ਸਾਡੀਆਂ ਬਾਈ ਪੱਗਾਂ, ਦੇਖੋ ਸਵਾਲ ਪੁੱਛਣ ਵਾਸਤੇ ਤੁਹਾਨੂੰ ਕੱਲੇ ਮਾਜਰੇ ਖੜੇ ਹਾਂ ਅਸੀਂ।
ਅਸੀਂ ਏਜੰਟ ਰਿਹਾ ਤੁਹਾਡੇ ਤਾਂ ਅਸੀਂ ਤੁਹਾਨੂੰ ਪੁੱਛ ਰਹੇ ਹਾਂ।
ਜੀ ਜੀ
ਅਸੀਂ ਬਾਈ ਹੋਰਾਂ ਨੂੰ ਆਖਿਆ ਵੀ ਯਾਰ ਸਵਾਲ ਕਰਨੇ ਸਾਨੂੰ, ਸਾਡੀਆਂ ਪੱਗਾਂ ਲੱਥ ਕੇ ਸਾਨੂੰ ਲੱਤਾਂ ਤੋਂ ਚੱਕ ਚੱਕ ਕੇ ਗੱਡੀਆਂ 'ਚ ਲੱਦਿਆ ਬਾਈ।
ਜੀ।
ਕੀ ਤੁਹਾਡੇ ਅਸੀਂ ਪੋਲਿੰਗ ਏਜੰਟ ਬਣਿਆ ਬਾਈ?
ਨਹੀਂ, ਦੇਖੋ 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 ਦੇਖੋ, ਲਾ ਐਂਡ ਆਰਡਰ ਦੇਖਣਾ, ਇੱਕ ਮਿੰਟ ਮੇਰੀ ਗੱਲ ਸੁਣੋ ਜੀ, ਲਾ ਐਂਡ ਆਰਡਰ ਦੇਖਣਾ, ਨਹੀਂ, ਮੈਂ ਵੀ ਤੁਹਾਨੂੰ ਬੇਨਤੀ ਕਰ ਰਿਹਾ, ਲਾ ਐਂਡ ਆਰਡਰ ਜਿਹੜਾ ਜੀ ਉਹ ਪ੍ਰਸ਼ਾਸਨ ਨੇ ਦੇਖਣਾ, ਉੱਪਰ ਸਾਰਿਆਂ ਦੇਖਣਾ ਜੀ, ਠੀਕ ਹੈ ਜੀ।
ਮੈਨੂੰ ਇਹ ਜਵਾਬ ਦਿਓ, ਮੇਰੀ ਬੇਨਤੀ ਤਾਂ ਸੁਣੋ ਸਰ। ਸਰ ਮੇਰੀ ਗੱਲ ਦਾ ਬੇਨਤੀ ਤਾਂ ਸੁਣੋ ਨਾ, ਮੇਰੀ ਗੱਲ ਦਾ ਬੇਨਤੀ ਤਾਂ ਸੁਣੋ ਨਾ ਬਾਈ ਜੀ। ਕਹੋ ਥੋੜੇ ਸਰ
ਮੈਂ ਉਦਣ ਵੀ ਆਇਆ ਜੀ, ਇੱਕ ਮਿੰਟ, ਮੈਂ ਅੱਜ ਵੀ ਆ ਗਿਆ ਤੁਹਾਡੇ ਕੋਲੇ ਜੀ। ਤੁਸੀਂ ਖੜੇ ਹੋ, ਸਾਡੇ ਭਰਾ ਹੋ, ਤਾਏ ਚਾਚੇ ਹੋ, ਮੈਂ ਤਾਂ ਆ ਤੁਹਾਡੇ ਨਾਲ ਖੜ ਕੇ ਗੱਲ ਕਰ ਰਿਹਾ,
ਨਹੀਂ ਕਰ ਰਹੇ ਹੋ, ਬਹੁਤ ਵਧੀਆ। ਅਸੀਂ ਵੀ ਕੋਈ ਹੁੱਲੜਬਾਜ਼ੀ ਕੀਤੀ ਹੈ ਜੀ, ਅਸੀਂ ਵੀ ਚਾਹੁੰਦੇ ਹਾਂ ਕਿਉਂਕਿ ਪੂਰੇ ਪੰਜਾਬ ਦਾ ਇਹ ਹੈਗਾ
ਠੀਕ ਹੈ। ਨਹੀਂ ਨਹੀਂ, ਜੀ ਜੀ।
ਜਿਹੜਾ ਇੱਕ ਮਿੰਟ ਜੀ,
ਤੁਹਾਡੇ ਸਕੂਲ ਦੀ ਅੱਜ ਮੱਲੇਵਾਲ ਦੀ, ਇੱਕ ਮਿੰਟ ਭਾਈ ਸਾਹਿਬ, ਤੁਹਾਡੇ ਸਕੂਲ ਦੀ ਮੱਲੇਵਾਲ ਦੀ ਬੜੀ ਦੇਰ ਤੋਂ ਮਸਲਾ ਸੀ, 26 ਲੱਖ ਦੀ ਦੀਵਾਰ ਬਣੀ ਆ, ਉਹਦਾ ਉਦਘਾਟਨ ਕਰਨਾ ਹੈ।
ਸਰ। ਅਸੀਂ
ਜਿੱਥੇ ਤੁਹਾਡੇ ਬੱਚੇ ਹੀ ਪੜ੍ਹਦੇ ਆ, ਗਰੀਬਾਂ ਦੇ ਬੱਚੇ ਹੀ ਪੜ੍ਹਦੇ ਆ, ਸਾਰਿਆਂ ਦੇ ਬੱਚੇ ਪੜ੍ਹਦੇ ਆ, ਠੀਕ ਹੈ ਜੀ। ਔਰ ਤੁਹਾਨੂੰ 31 ਲੱਖ ਰੁਪਏ ਦੀ ਦੋਨੇ ਪਿੰਡ ਮੱਲੇਵਾਲ ਤੇ ਮੱਲੇਵਾਲ ਪੱਤੀ ਨੂੰ 31 ਲੱਖ ਦੀ ਗ੍ਰਾਂਟ ਇੱਕ ਵੱਖਰੀਆਂ ਦੋ ਪਿੰਡਾਂ ਨੂੰ ਪਾਈਆਂ, ਮੇਰੇ ਕੋਲ ਰਿਕਾਰਡ ਆ ਸਾਰਾ ਜੀ, ਠੀਕ ਹੈ ਜੀ। ਆਪਾਂ ਤਾਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ।
ਦੇਖੋ ਇਹਦਾ ਤਾਂ ਕੋਈ ਮਤਲਬ ਨਹੀਂ, ਜਿਹਦਾ ਠੀਕ ਹੈ।
ਹਾਂਜੀ
ਜਿਹੜੇ ਤੁਸੀਂ MSP ਦਾ ਅਸੀਂ ਲੜ ਰਹੇ ਸੀ, ਉੱਥੇ ਅੰਦੋਲਨ ਚੱਲ ਰਿਹਾ ਸੀ ਸਾਡਾ, ਉਹਦੇ ਤੁਸੀਂ ਪੱਖ ਚੋਂ ਕਿ ਵਿਰੋਧ ਚੋਂ MSP ਦੇ?
ਜੀ, ਮੈਂ MSP ਦੇ ਪੱਖ 'ਚ ਹਾਂ।
ਜੀ
ਤੇ ਜਿਹੜਾ ਉੱਥੇ ਪੰਜਾਬ ਸਰਕਾਰ ਨੇ ਕੀਤਾ ਉਹ ਸਹੀ ਹੋਇਆ ਜਾਂ ਗਲਤ ਹੋਇਆ?
ਇਹ ਕਿੱਥੇ ਜੀ?
ਜਿਹੜਾ ਪੰਜਾਬ ਸਰਕਾਰ ਨੇ ਸਾਡੇ ਤੇ ਅਟੈਕ ਕੀਤਾ ਜੀ,
ਬਾਰਡਰਾਂ ਤੇ ਉਹ ਸਹੀ ਕਰਿਆ ਜਾਂ ਗਲਤ ਕਰਿਆ?
ਦੇਖੋ ਦੇਖੋ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਪੰਜਾਬ ਦੇ ਹੈੱਡ ਨੇ ਜੀ। ਪੰਜਾਬ ਦੇ ਲੋਕਾਂ ਲਈ ਉਹ ਜਿੱਥੇ ਕਿਸਾਨਾਂ ਲਈ ਜਵਾਬਦੇਹ ਨੇ, ਉੱਥੇ ਵਪਾਰੀਆਂ ਲਈ ਵੀ ਜਵਾਬਦੇਹ ਨੇ, ਉੱਥੇ ਗਰੀਬਾਂ ਲਈ ਵੀ ਜਵਾਬਦੇਹ ਨੇ, ਨੌਜਵਾਨਾਂ ਲਈ ਜਵਾਬਦੇਹ ਨੇ, ਹਰ ਇੱਕ ਲਈ ਜਵਾਬਦੇਹ ਨੇ, ਠੀਕ ਹੈ ਨਾ ਜੀ। ਪੰਜਾਬ ਦੀ ਇਕੋਨਮੀ ਕਿੱਥੇ ਜਾ ਰਹੀ ਹੈ? ਕਿਉਂਕਿ ਦੇਖੋ ਡਿਵੈਲਪਮੈਂਟ ਕਰਨੀ ਹੈ ਜੀ, ਡਿਵੈਲਪਮੈਂਟ ਲਈ ਪੈਸਾ ਚਾਹੀਦਾ, ਠੀਕ ਹੈ ਨਾ। ਉਹਨਾਂ ਕੋਲੇ ਅਲੱਗ-ਅਲੱਗ ਸੋਰਸਸ ਤੋਂ ਜੋ ਗੱਲਬਾਤ ਆਉਂਦੀ ਹੈ ਜੀ, ਉਹਨਾਂ ਨੂੰ ਉਹਦੇ ਮੁਤਾਬਕ ਗੱਲਬਾਤ ਕਰਨੀ ਹੈ, ਉਹਨਾਂ ਨੇ ਸਾਰੀ ਸਟੇਟ ਦੇਖਣੀ ਹੈ ਜੀ, ਠੀਕ ਹੈ ਨਾ।
ਤੁਸੀਂ
ਮੈਂ ਮਜ਼ਦੂਰ ਦਾ ਪੁੱਤ ਹਾਂ।
ਅਟੈਕ ਦਾ
ਇੱਕ ਮਿੰਟ, ਇੱਕ ਮਿੰਟ,
ਪਤਾ ਕੀ ਗੱਲ ਆ ਜੀ, ਗੱਲ
ਕੋਈ ਮਤਲਬ ਨਹੀਂ ਜੀ, ਅਟੈਕ ਤਾਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਮਜ਼ਦੂਰ ਦਾ ਪੁੱਤ,
ਘੁਮਾ ਕੇ ਤੁਸੀਂ ਇਹ ਦੱਸੋ ਵੀ ਸਹੀ ਆ ਜਾਂ
ਤੁਸੀਂ
ਇੱਕ ਮਿੰਟ, ਇੱਕ ਮਿੰਟ, ਮੈਂ ਮਜ਼ਦੂਰ,
ਗਲਤ ਹੋਇਆ, ਵੀ ਉਹ ਸਹੀ ਹੋਇਆ
ਲੈਕਚਰ ਨਾ ਜੀ ਲੈ ਕੇ ਜਾਓ,
ਇੱਕ ਮਿੰਟ,
ਜਾਂ ਗਲਤ?
ਹਾਂ ਸਿੱਧਾ ਸਿੱਧਾ ਸਵਾਲ ਜਵਾਬ ਦੇ ਦਿਓ।
ਮੈਂ ਇੱਕ ਮਿੰਟ, ਮੇਰੀ ਗੱਲ ਸੁਣੋ ਭਾਈ ਸਾਹਿਬ, ਮੈਂ ਮਜ਼ਦੂਰ ਦਾ ਪੁੱਤ ਹਾਂ ਜੀ। ਸਾਡੇ ਕੋਲ ਜ਼ਮੀਨ ਨਹੀਂ ਹੈਗੀ, ਸਾਡੇ ਕੋਲ ਕੁਛ ਨਹੀਂ ਹੈਗਾ ਜੀ। ਆਪਾਂ ਨਾਅਰਾ ਲਾਉਂਦੇ ਹਾਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਠੀਕ।
ਠੀਕ ਹੈ ਜੀ, ਮੈਂ ਮਜ਼ਦੂਰ ਦਾ ਪੁੱਤ ਹਾਂ ਜੀ। ਮਜ਼ਦੂਰਾਂ ਦੇ ਵੀ ਬਹੁਤ ਸਾਰੇ ਮਸਲੇ ਨੇ ਜੀ, ਆਪਾਂ ਨੂੰ ਉੱਤੇ ਵੀ ਗੌਰ ਕਰਨੀ ਚਾਹੀਦੀ ਹੈ, ਉੱਤੇ ਵੀ ਗੌਰ ਕਰਨੀ ਚਾਹੀਦੀ ਹੈ ਜੀ।
ਨਾਲ ਨੇ ਜੀ ਮਜ਼ਦੂਰ, ਬਿਲਕੁਲ ਨਾਲ ਹੈ ਜੀ, ਮਜ਼ਦੂਰਾਂ ਨੂੰ ਲੈ ਕੇ ਬਿਲਕੁਲ ਕਰਦੇ ਹਾਂ ਜੀ।
ਠੀਕ ਹੈ ਨਾ ਜੀ, ਅਸੀਂ ਖੇਤਾਂ 'ਚ ਮਜ਼ਦੂਰ ਜ਼ਿਮੀਂਦਾਰ ਦੇ ਖੇਤ 'ਚ ਮੈਂ ਦਿਹਾੜੀ ਕਰਦਾ ਰਿਹਾ ਜੀ, ਠੀਕ ਹੈ ਨਾ। ਸਾਡੇ ਵੀ ਮਸਲੇ ਨੇ ਜੀ ਬਹੁਤ। MLA, ਮੈਂ ਮੌਜੂਦਾ MLA, ਮੈਂ ਆਪ ਕਿਰਾਏ ਤੇ ਰਹਿੰਦਾ ਮਕਾਨ ਤੇ। ਸਾਡਾ ਤਾਂ ਮਕਸਦ ਇਹ ਹੈ ਕਿ ਲੋਕਾਂ ਦੀ ਸੇਵਾ ਕਰਨਾ ਜੀ।
ਜਿਹੜੇ
ਜਿਹੜੀਆਂ ਉੱਥੇ 135 ਟਰਾਲੀਆਂ ਚੋਰੀ ਉਹਨਾਂ, ਤੁਸੀਂ ਉਹਨੂੰ ਕਿਵੇਂ ਦੇ
ਬਾਈ ਜੀ ਦੇਖੋ, ਮੇਰੀ ਗੱਲ ਸੁਣੋ, ਜਿਹੜੀਆਂ ਨਾਭਾ ਵਿਧਾਨ ਸਭਾ ਨਾਲ ਸੰਬੰਧਿਤ ਕੋਈ ਇੱਦਾਂ ਇਸ਼ੂ ਨਹੀਂ ਮੇਰੇ ਕੋਲ।
ਨਹੀਂ ਨਹੀਂ,
ਇੱਕ ਮਿੰਟ,
ਨਹੀਂ ਨਹੀਂ, ਸਾਡੇ ਨੁਮਾਇੰਦੇ ਹੋ ਜੀ ਤੁਸੀਂ ਸਰਕਾਰ
ਸਰਕਾਰ ਦਾ ਤਾਂ ਹੈਗਾ ਜੀ,
ਨਹੀਂ
ਦੇ, ਤੁਸੀਂ ਮੁੱਕ ਇਸ ਗੱਲ ਤੋਂ ਭੱਜ ਨਹੀਂ ਸਕਦੇ,
ਸਰਕਾਰ ਦਾ ਤਾਂ ਹੈਗਾ।
ਮੈਂ ਬਿਲਕੁਲ ਤੁਹਾਡੇ ਨਾਲ ਆ।
ਜਿਹੜੇ ਉੱਥੇ
ਤੁਸੀਂ ਭੱਜ ਨਹੀਂ ਸਕਦੇ ਸਰ।
ਉਹਦੀ ਇੱਕ ਮਿੰਟ
ਦੇ ਲੋਕਲ ਪੰਚ ਸਰਪੰਚਾਂ ਦੇ ਨਾਂ ਆਏ ਨੇ, ਉਹਨਾਂ ਕੋਲ ਟਰਾਲੀਆਂ ਆਈਆਂ ਨੇ, ਉਹ ਤੇ ਕੀ ਕਾਰਵਾਈ ਕਰੀ ਹੈ ਜੀ ਸਰਕਾਰ ਨੇ?
ਬਾਈ ਜੀ, ਮੇਰੇ ਕੋਲੇ ਤੁਸੀਂ ਲਿਸਟ ਲਿਆਓ ਕਿਹੜੇ ਕਿਹੜੇ ਪਿੰਡ ਦੀ ਟਰਾਲੀ ਆ।
ਜਿਹੜੀ ਪੁਲਿਸ ਉੱਥੇ ਲਵੇ ਖੜ ਕੇ ਪੁਲਿਸ ਤੇ ਵੀ ਪਰਚੇ ਹੋਏ ਨੇ, ਪੁਲਿਸ ਨੇ ਚੋਰੀ ਕਰੀ ਆ, ਉਹ ਉਹਨਾਂ ਤੇ ਕੀ ਕਾਰਵਾਈ ਹੋਈ ਹੈ?
ਬਾਈ ਜੀ, ਮੈਂ ਤਾਂ ਇਹ ਬੇਨਤੀ ਕਰਦਾ, ਜਿਹੜੀ ਨਾਭਾ ਵਿਧਾਨ ਸਭਾ ਨਾਲ ਸੰਬੰਧਿਤ ਕੋਈ ਇਸ਼ੂ ਆ ਜੀ, ਮੈਂ ਤੁਸੀਂ ਇੱਕ ਮਿੰਟ, ਤੁਸੀਂ ਬਾਈ, ਮੈਂ ਵਿਧਾਨ ਸਭਾ
ਅਸੀਂ ਸਰਕਾਰ ਦੀ ਗੱਲ ਕਰਨੀ ਹੈ ਜੀ, ਅਸੀਂ ਇਕੱਲੇ ਵਿਧਾਨ ਸਭਾ ਦੀ ਥੋੜ੍ਹਾ ਕਰਨੀ ਆ।
ਅਸੀਂ ਚੁਣ ਕੇ ਸੋਨੂੰ
ਨਾਭਾ ਦਾ ਨੁਮਾਇੰਦਾ ਜੀ, ਮੈਂ
ਤੁਸੀਂ
ਭੇਜਿਆ ਸਰ,
ਨੁਮਾਇੰਦਾ ਵਿਧਾਨ ਸਭਾ ਨਾਭਾ ਦਾ,
ਸਰਕਾਰ ਦੇ ਵੀ ਨੁਮਾਇੰਦੇ ਹੋ ਜੀ,
ਸਰ ਤੁਹਾਨੂੰ ਚੋਚ ਕੇ
ਮੈਂ ਵਿਧਾਨ ਸਭਾ ਨਾਭਾ ਦਾ ਜਵਾਬਦੇਹ ਹਾਂ ਜੀ।
ਸਰਕਾਰ ਵੱਲੋਂ ਵੀ ਤਾਂ ਹੈਗੇ ਹੋ ਤੁਸੀਂ, ਇਕੱਲੇ ਨਾਭੇ ਵੱਲੋਂ ਤਾਂ ਨਹੀਂ।
ਨਹੀਂ, ਮੈਂ ਵਿਧਾਨ ਸਭਾ ਨਾਭਾ ਦਾ ਮੈਂ ਜਵਾਬਦੇਹ ਹਾਂ।
ਨਾਭੇ ਸਾਡੀ ਆਵਾਜ਼ ਹੋ ਜੀ ਤੁਸੀਂ, ਇਹ ਗੱਲ ਨਹੀਂ ਹੈ।
ਅਸੀਂ ਹੁਣ ਅਸੀਂ ਤਾਂ ਤੁਹਾਡੇ ਰਾਹੀਂ ਸਵਾਲ ਭੇਜਣਾ ਹੈ, ਜਿਹੜਾ ਸਾਡਾ
ਕੋਈ ਟਰਾਲੀ ਚੋਰੀ ਹੋਈ ਹੈ, ਕੋਈ ਨੁਕਸਾਨ ਹੋਇਆ ਤਾਂ ਤੁਸੀਂ ਮੇਰੇ ਕੋਲੇ ਆ ਜਾਓ। ਨਹੀਂ ਆਉਣਾ ਤੁਸੀਂ ਮੈਨੂੰ ਦੱਸ ਦਿਓ ਕਿੱਥੇ ਆਉਣਾ, ਮੈਂ ਤੁਹਾਡੇ ਕੋਲ ਆ ਜਾਊਂਗਾ ਜੀ।
ਨਹੀਂ ਸਰ, ਇਹ
ਸਵਾਲ ਉਹ ਅਸੀਂ ਤਾਂ ਤੁਹਾਡੇ ਰਾਹੀਂ ਭੇਜਣਾ, ਅਸੀਂ ਤਾਂ
ਹਾਂਜੀ
ਦੇਖੋ ਸਾਡੇ ਸਵਾਲ ਨੇ, ਸਾਨੂੰ ਇਹੀ ਦੱਸ ਦਿਓ ਵੀ ਤੁਸੀਂ ਕਿਸਾਨਾਂ ਨਾਲੋਂ, ਪੰਜਾਬ ਸਰਕਾਰ ਦਾ ਏਜੰਡਾ ਕਿਸਾਨਾਂ ਨਾਲ
ਤੁਹਾਨੂੰ ਇਹ ਕਰਨਾ ਸਵਾਲ ਵੀ ਜਿਹੜਾ ਸਾਡਾ
ਬਾਈ ਜੀ, ਕਿਸਾਨ,
ਜਾਂ ਸੈਂਟਰ ਨਾਲ ਜੀ? ਅਸੀਂ ਤਾਂ ਬਹੁਤ ਸਵਾਲ
ਤੁਸੀਂ ਠੀਕ, ਇੱਕ ਮਿੰਟ ਜੀ, ਇੱਕ
ਇੱਕ ਮਿੰਟ ਬਾਈ ਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਉਹ ਤਾਂ
ਜਿੰਦਾਬਾਦ ਬਾਈ ਜੀ
ਜਿੰਦਾਬਾਦ ਰਹਿਣੀ ਹੈ,
ਹੈਗੀ ਆ ਜੀ।
ਕਹਿਣ ਨੂੰ ਹੈਗਾ, ਇਸੇ ਕਰਕੇ ਵੋਟਾਂ 92 ਬਾਈ ਤੁਹਾਨੂੰ ਜਿੱਤ ਕੇ ਜਿਤਾਇਆ ਸੀ, 92
ਰਹਿਣੀ ਹੈ ਜੀ, ਇਹ ਰਹਿਣੀ ਬਾਈ। ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਇੱਕ ਮਿੰਟ ਜੀ,
ਇਸੇ ਕਰਕੇ ਤੁਹਾਨੂੰ ਜਿਤਾਇਆ ਸੀ, ਪਰ ਅੱਜ ਜਿਹੜਾ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ,
ਜੀ। ਨਹੀਂ
ਜਿਹੜਾ ਸਾਡਾ ਸਮਾਨ, ਇੱਕ ਮਿੰਟ ਜੀ, ਜਿਹੜਾ ਸਾਡਾ ਸਮਾਨ ਉੱਥੇ ਚੋਰੀ ਹੋਇਆ, ਚੱਕਿਆ ਗਿਆ, ਪੁਲਿਸ ਨੇ ਲਵੇ ਖੜ ਕੇ ਚੁਕਾਇਆ, ਵੀਡੀਓ ਵੀ ਆ ਰਹੀਆਂ ਨੇ, ਉਹਦੀ ਭਰਪਾਈ ਪੰਜਾਬ ਸਰਕਾਰ ਕਰੂਗੀ?
ਚੇਂਜ ਹੋ ਗਿਆ ਬਾਈ ਤੁਹਾਡਾ ਅੱਜ ਏਜੰਡਾ। ਵੀਡੀਓ ਨਹੀਂ ਜੀ, ਵੀਡੀਓ ਆਉਂਦੀ।
ਬਾਈ ਜੀ, ਜਿਹੜੀਆਂ ਨਾਭਾ ਵਿਧਾਨ ਸਭਾ ਦੇ ਵਿੱਚੋਂ ਕੋਈ ਚੋਰੀ ਹੋਈਆਂ ਨੇ, ਮੇਰੇ ਕੋਲ ਆਇਓ ਤੁਸੀਂ, ਮੈਂ ਉਹ ਟਰੈਪ ਕਰਕੇ ਆਪਾਂ ਉੱਤੇ ਪਹਿਲ ਕਦਮੀ ਕਰਾਂਗੇ ਬਾਈ ਜੀ।
ਤੁਹਾਨੂੰ ਜਿਹੜਾ ਪਟਿਆਲੇ ਜ਼ਿਲ੍ਹੇ ਦੀ ਸਾਡੀ ਇੱਕ ਜਥੇਬੰਦੀ ਦਾ ਮੈਂ ਖਰਚਾ 16 ਲੱਖ ਰੁਪਏ ਦਾ ਸਾਡਾ ਸਮਾਨ ਚੋਰੀ ਹੋਇਆ ਇੱਕ ਜਥੇਬੰਦੀ ਦਾ, 93 ਲੱਖ ਰੁਪਏ ਦਾ ਸਾਰੀ ਜਥੇਬੰਦੀ ਦਾ ਸਮਾਨ ਚੋਰੀ ਹੋਇਆ।
ਮੈਂ ਤਾਂ ਨਾਭਾ ਬਾਈ ਜੀ, ਮੈਂ ਤਾਂ ਜ਼ਿਲ੍ਹਾ, ਮੈਂ ਤਾਂ ਬਾਈ ਜੀ, ਮੈਂ ਜਦੋਂ ਉੱਥੇ ਹਾਈ ਨਹੀਂ ਹੈ ਜੀ, ਮੈਂ ਤਾਂ ਵਿਧਾਨ ਸਭਾ, ਇੱਕ ਮਿੰਟ, ਨਹੀਂ ਨਹੀਂ ਨਹੀਂ, ਤੁਸੀਂ ਮੇਰੇ ਕੋਲ ਆਓ, ਉਹਦੀ
ਤੁਸੀਂ ਜਵਾਬ ਤਾਂ ਸਰਕਾਰ ਵੱਲੋਂ ਦਓਗੇ ਨਾ ਜੀ,
ਦੇਖੋ ਐਡਾ ਅਟੈਕ ਹੋਇਆ, ਇੱਕ ਬਿਆਨ ਨਹੀਂ ਜੀ ਤੁਹਾਡਾ ਆਇਆ, ਇੱਕ 20
ਜਵਾਬ ਤਾਂ ਤੁਸੀਂ ਉਹ ਦਓਗੇ।
ਇੱਕ ਮਿੰਟ,
ਬਿਆਨ ਕਿਸਾਨਾਂ ਦੇ
ਤੁਸੀਂ ਗੱਲ ਪਤਾ ਕੀ ਕਰਨਾ, ਸਿਆਸੀ ਗੱਲ ਨਾ
ਕਾਹਦਾ ਕਾਹਦਾ
ਪੱਖ 'ਚ, ਇੱਕ ਕਿਸਾਨਾਂ ਦੇ ਪੱਖ 'ਚ।
ਕਰੋ।
ਕਿੱਥੇ?
ਆਹ ਪੰਜਾਬ ਸਰਕਾਰ ਨੇ ਚੱਕ ਚੱਕ ਕੇ ਟਰਾਲੀਆਂ ਸਾਡੇ ਕਿਸਾਨਾਂ ਸਿੱਟੀਆਂ, ਇੱਕ 20 ਬਿਆਨ ਬਾਈ ਤੁਹਾਡਾ ਔਨ ਰਿਕਾਰਡ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਦੋਂ ਅੰਦੋਲਨ ਸ਼ੁਰੂ ਹੋਇਆ ਜੀ, ਜਦੋਂ ਦਿੱਲੀ ਤੇ ਆਪਾਂ ਪਹੁੰਚੇ ਜੀ, ਕਾਂਗਰਸ ਦੀ ਸਰਕਾਰ ਸੀ, ਕੈਪਟਨ ਸਾਹਿਬ CM ਸੀਗੇ ਜੀ, ਕੋਈ ਬੋਲਿਆ ਕਾਂਗਰਸੀ ਜੀ?
ਉਦੋਂ ਲੋੜ ਸੀਗੀ ਜੀ ਸਾਡੀਆਂ ਵੋਟਾਂ ਦੀ
ਅਸੀਂ ਤੁਹਾਡੇ ਲਈ ਡੋਲੂਆਂ 'ਚ ਚਾਹ ਬਣਾ
ਅਸੀਂ ਤਾਂ
ਲੋੜ ਸੀ ਬਾਈ ਜੀ।
ਬਣਾਉਂਦੇ ਰਹੇ ਹਾਂ ਧਰਨੇ ਤੇ, ਤੁਹਾਡੇ ਡੋਲੂਆਂ 'ਚ ਚਾਹ
ਆਪ ਕਹਿ ਰਹੇ ਹਾਂ, ਤੁਸੀਂ ਸਾਡੇ ਵਿੱਚੋਂ ਬੈਠ ਕੇ ਜੀ,
ਹੁਣ ਖੜ ਜਾ,
ਬਣਾ ਬਣਾ ਘਰੋਂ ਆਉਂਦੇ ਰਹੇ ਹਾਂ ਜੀ।
ਸਾਡੇ ਧਰਨਿਆਂ ਚੋਂ ਨਿਕਲ ਕੇ
ਖੜ ਜਾ,
ਠੀਕ ਹੈ ਜੀ,
ਤੁਸੀਂ।
ਇੱਕ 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 ਸਰ, ਇੱਕ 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 ਸਵਾਲ ਹੋਰ ਆ ਸਰ, ਇੱਕ ਸਰ ਮੈਂ
ਅੱਜ ਇੱਕ ਮਿੰਟ, ਇੱਕ ਮਿੰਟ, ਅੱਜ ਇੱਕ ਮਿੰਟ, ਹਾਂਜੀ,
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਅਸੀਂ ਕੁਝ ਨਹੀਂ ਕਹਿੰਦੇ,
ਪੜ੍ਹੀ ਹੈ ਜੀ ਮੈਡਮ, ਇੱਕ ਸਾਡੇ ਆਪਣੇ
ਨਹੀਂ ਕੋਈ ਨਹੀਂ, ਕੋਈ
ਸਾਡੇ ਬੰਦੇ ਨੇ ਇਹ, ਕੋਈ ਗੱਲ ਨਹੀਂ,
ਬੰਦੇ ਨੇ ਜੀ ਆਏ ਨਾ ਸਰ।
ਗੱਲ ਕੋਈ
ਇਹਨਾਂ ਦੀ ਪਾਰਟੀ ਦੇ ਬੰਦੇ ਅਸੀਂ।
ਇੱਕ ਇੱਕ ਹੋਰ ਦੱਸੋ, ਮੇਰੀ ਇੱਕ ਹੋਰ ਬੇਨਤੀ ਆ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਅੱਜ 70% ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆ ਜੀ ਇਹਦੇ ਬਾਰੇ।
ਜੀ। ਕਿਹੜੀਆਂ ਫਸਲਾਂ ਜੀ?
ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ, ਨਹੀਂ ਵਾਲੀ ਗੱਲ ਨਹੀਂ ਜੀ,
ਨਹੀਂ ਨਹੀਂ, ਮੈਂ ਤਾਂ ਨਹੀਂ, ਇੱਕ ਮਿੰਟ,
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ ਵਾਲੀ ਗੱਡੀ ਪਹੁੰਚਦੀ ਆ ਜੀ?
ਕਿੰਨੀ ਅੱਗ ਲੱਗਦੀ ਹੈ ਜੀ,
ਇੱਕ ਮਿੰਟ, ਉਹ ਦੇਖੋ ਪੂਰੇ ਪੰਜਾਬ ਦੇ
ਆ ਹੁਣ ਜਦੋਂ ਨਾੜ ਨੂੰ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ ਪੰਜਾਬ ਦੇ ਵਿੱਚ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਲੱਗੂ ਫੇਰ ਕਿਵੇਂ ਆਜੂ? ਇੱਕ ਮਿੰਟ
ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਜੀ, ਇੰਨੀ ਥੋੜ੍ਹਾ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਨੁਕਸਾਨ ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ, ਜਿਹੜਾ
ਨਹੀਂ ਜਿਹੜਾ
ਜਵਾਬ ਦੇਣਾ ਤਾਂ
ਹੁਣ ਤੱਕ ਬਿਆਨ ਨਹੀਂ ਆਇਆ ਜੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਇਹ ਕਹਿ ਸਕਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ ਬਾਈ ਜੀ।
ਨਹੀਂ ਜੀ, ਬੱਕਰੀ ਦਿੱਤ ਮਿਲੀ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ ਸਾਡੀਆਂ।
ਜੇ ਇੱਕ ਮਿੰਟ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਚੋਂ ਹੀ ਆਏ ਨੇ ਜੀ, ਜੇ ਉਹਨਾਂ ਨੇ ਗੱਲ
ਨਹੀਂ ਜੀ ਨਹੀਂ, ਦੇਖੋ ਬਿਆਨਾਂ 'ਚ
ਉਹ ਆਏ ਤਾਂ ਸਾਰੇ ਉੱਥੋਂ ਹੀ ਨੇ ਜੀ,
ਕਹੀ ਹੈ ਤਾਂ ਪੂਰਾ ਕਰ।
ਹੈਗਾ, ਮੈਂ ਤੁਹਾਡੀ ਗੱਲ ਤੇ
ਪਰ ਸਾਡੇ ਰਹੇ ਨਹੀਂ ਨਾ,
ਨਹੀਂ ਨਹੀਂ ਨਹੀਂ, ਕਿਸਾਨਾਂ ਦੇ
100% ਸਹਿਮਤ ਹਾਂ,
ਆਏ ਤਾਂ ਉੱਥੋਂ ਨੇ।
ਖੇਤਾਂ 'ਚ ਪਾਣੀ ਆ ਰਿਹਾ ਕਿ ਨਹੀਂ ਆ ਰਿਹਾ ਜੀ?
ਪਰ ਨਹੀਂ ਅੱਜ ਨਹੀਂ ਜੀ, ਅੱਜ ਨਹੀਂ ਜੀ।
ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਸ਼ੁਰੂ ਹੋਇਆ ਕਿ ਨਹੀਂ?
ਬਿਲਕੁਲ ਨਹੀਂ ਪਹੁੰਚਿਆ ਜੀ,
ਨਹੀਂ ਜੀ ਹੋਇਆ ਜੀ, ਤੇ ਬਿਲਕੁਲ ਨਹੀਂ,
ਮੰਡੀ 'ਚ ਇੱਕ ਟਿਕਾਣਾ
ਸਾਡੇ ਨਹੀਂ
ਕਾਗਜ਼ਾਂ 'ਚ ਹੋ ਗਿਆ ਜੀ,
ਚੱਕਿਆ?
ਪਹੁੰਚਿਆ।
ਕਾਗਜ਼ਾਂ 'ਚ ਹੋ ਗਿਆ।
ਨੋ ਨੋ ਨੋ,
ਨਹੀਂ ਜੀ, ਨਹੀਂ
ਸਾਡੇ ਦਿਖਾਓ ਜੀ, ਚਲੋ ਸਾਡੇ ਚਲੋ, ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਚਲੋ।
ਚਲੋ ਜੀ, ਨਹੀਂ ਨਹੀਂ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਰਿਕਾਰਡ ਵਿਖਾਉਣਾ ਸਾਰਾ। ਨਹਿਰੀ ਵਿਭਾਗ ਦਾ ਨਹਿਰ ਪੱਕੀ, ਇੱਕ
ਸਰ, ਨਹੀਂ
ਨਾ ਜੀ ਨਾ, ਸਾਡੇ ਚਲੋ, ਸਾਡੇ ਪਿੰਡ ਦੇ ਵਿੱਚ ਚਲੋ, ਇੱਕ ਵੀ ਮੋਗਾ ਲੱਗਿਆ ਹੋਇਆ।
ਮਿੰਟ, ਜੋੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ ਭਰਾ ਹੋ।
ਸਰ, ਪੱਖ
ਤੁਸੀਂ ਦਫ਼ਤਰ ਆ ਜਾਓ ਭਾਜੀ,
ਨਹੀਂ ਨਹੀਂ, ਬਿਲਕੁਲ ਇਹ
ਕਲੀਅਰ ਕਰੋ ਤੁਸੀਂ।
ਉੱਥੇ ਲਿਸਟ ਦੇ ਦਾਂਗੇ ਤੁਹਾਨੂੰ,
ਕੋਈ ਸਵਾਲਾਂ ਦੇ ਜਵਾਬ ਨਹੀਂ, ਗਲਤ
ਇੱਕ
ਲਿਸਟ ਦੇ ਦਾਂਗੇ,
ਨੇ, ਗਲਤ
ਮਿੰਟ, ਤੁਸੀਂ ਕੋਈ ਰਿਟਰਨ
ਦਫ਼ਤਰ ਆ ਜਾਓ।
ਨੇ ਸਵਾਲਾਂ ਦੇ।
ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਸਕਦੇ ਹੋ ਜੀ।
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ,
ਨਹੀਂ ਸਰ,
ਕਿਹੜਾ ਜੀ?
ਜਿਹੜਾ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ।
ਬਾਈ ਜੀ, ਪੰਜਾਬ ਜਦੋਂ ਚਲਾਉਣਾ ਨਾ ਜੀ, ਪੰਜਾਬ ਦਾ ਕੱਲਾ ਹਰ ਨਹੀਂ, ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਆ ਜੀ, ਅਸੀਂ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ ਗੱਲ? ਸੈਂਟਰ ਨਾਲ ਮਸਲਾ,
ਬਾਈ ਜੀ ਨਹੀਂ ਤਾਂ
ਆਪਾਂ ਮੂਹਰੇ ਲੱਗਦੇ ਹਾਂ, ਚੱਲੋ ਜੀ ਸੈਂਟਰ ਨਾਲ।
ਜਦੋਂ ਸੈਂਟਰ ਨਾਲ ਮਸਲਾ ਜੀ,
ਤੁਸੀਂ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ। ਤੁਸੀਂ ਸੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਸੀਗੇ ਜੀ?
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ?
ਹਰਿਆਣਾ ਸੈਂਟਰ ਦੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀਗੇ ਆ ਬਾਈ ਜੀ ਉੱਥੇ ਰਹੇ ਨੇ।
ਇੱਕ ਮਿੰਟ, ਇੱਕ ਮਿੰਟ, ਕਿੰਨੀਆਂ ਜਥੇਬੰਦੀਆਂ ਨੇ ਜੀ? ਇੱਕ ਮਿੰਟ, ਕਿੰਨੀ ਜਥੇਬੰਦੀਆਂ ਨੇ ਜੀ?
ਪੰਜਾਬ ਔਰ ਹਰਿਆਣੇ ਦੇ ਦੋ ਫੋਰਮ ਨੇ ਜੀ।
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀਆਂ ਨੇ ਜੀ ਬਹੁਤ, ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ। ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ, ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਾਰੇ।
ਦੇਖੋ, ਇਹ ਤਾਂ ਕੋਈ ਸਵਾਲਾਂ ਦੇ ਜਵਾਬ ਨਹੀਂ
ਨਹੀਂ ਨਹੀਂ ਨਹੀਂ, ਤੁਸੀਂ
ਇਹ ਤਾਂ ਕੋਈ
ਜੀ, ਇਹ ਤਾਂ ਤੁਸੀਂ ਗੱਲ ਹੋਰੇ
ਵੀ ਸਿਆਣੇ। ਇੱਕ ਮਿੰਟ ਜਿਹੜੀ,
ਸੰਤੁਸ਼ਟੀਪੁਰ,
ਪਾਸੇ ਲੈ ਕੇ ਜਾ ਰਹੇ ਹੋ।
ਇੱਕ ਮਿੰਟ,
ਅਸੀਂ
ਦੇਖੋ ਅਸੀਂ ਇਲੈਕਸ਼ਨ
ਇੱਕ ਮਿੰਟ,
ਕਦੋਂ ਕਿਹਾ ਵੀ ਬਸ ਸਿਆਣੇ ਨਹੀਂ
ਨੇ, ਅਸੀਂ
ਦੇਖੋ ਤੁਸੀਂ
ਹੈਗੇ?
ਜਵਾਬ ਲੈਣਾ ਜੀ ਅਸੀਂ ਤੁਹਾਤੋਂ
ਭਰਾ, ਇੱਕ ਮਿੰਟ, ਨਹੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇਹ ਬਰਬਲੀ ਗੱਲਾਂ ਨੇ।
ਇਹ ਚੀਜ਼ ਅਸੀਂ ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਦੇ ਇੱਕ ਮੀਡੀਆ ਕਵਰੇਜ ਕਰ ਰਹੇ ਹੋ।
ਨਹੀਂ ਨਹੀਂ, ਇਹ ਤਾਂ ਅਸੀਂ ਪੁੱਛਿਆ ਨਹੀਂ ਨਾ ਵੀ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਹਾਡੇ ਕੋਲ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ, ਮੇਰੇ ਕੋਲ ਲਿਆਓ ਬਾਈ ਜੀ, ਮੈਂ ਨਾਲ ਹੋਊ।
ਕੱਲੇ ਕੱਲੀ ਕੰਪਲੀਟ।
ਇੱਕ ਇੱਕ ਜੀ
ਹੁਣ ਇੱਕ
ਮੇਰੇ ਕੋਲ ਨਹੀਂ, ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ।
135 ਟਰਾਲੀਆਂ ਚੋਰੀ ਹੋਈਆਂ ਨੇ, 135 ਟਰਾਲੀਆਂ ਚੋਰੀ ਹੋਈਆਂ ਨੇ।
ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ
ਇਹ ਤੇ ਕਾਰਵਾਈ ਕਰੂ ਸਰਕਾਰ?
ਮੇਰੀ ਦੂਜਾ
ਕਦੇ?
ਜਿਹੜਾ ਸਾਡਾ ਸਮਾਨ
ਇਹ ਆ ਜੀ, ਸਾਡੇ ਬਹਿਰਮੇ
ਤੁਸੀਂ ਤਾਂ ਜੀ ਸਰਕਾਰ ਬਲਵੰਤ ਸਿੰਘ
ਬਹਿਰਮਾ ਕੇ ਇੱਕ ਬਲਵੰਤ ਸਿੰਘ ਦੇ ਉੱਥੇ ਦੇ ਸੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ। ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ। ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਬਾਈ?
ਮੈਨੂੰ ਤੁਸੀਂ ਨਾ ਰਿਟਰਨ ਦੇ ਵਿੱਚ ਕੰਪਲੇਂਟ ਦੇ ਦਿਓ, ਮੁੱਖ ਮੰਤਰੀ ਪੰਜਾਬ ਸਾਹਿਬ, ਮੁੱਖ ਮੰਤਰੀ
ਦਫ਼ਤਰ ਦਿਓ ਬਈ।
ਨਹੀਂ,
ਪੰਜਾਬ ਮੈਨੂੰ ਦਿਓ, ਮੈਂ ਮੁੱਖ ਮੰਤਰੀ ਸਾਹਿਬ ਨੂੰ ਆਪ ਦੇ ਕੇ ਆਉਂਗਾ ਜੀ।
ਬੱਚੇ ਬਈ, ਬੱਚੇ ਵੇਟ ਕਰ ਰਹੇ ਨੇ
ਅਸੀਂ ਦੋਸ਼ੀ ਆਂਗੇ?
ਹੁਣ ਗਰੀਬਾਂ ਦੇ ਬੱਚੇ
ਜਿਹੜੇ ਬੱਚੇ
10-10 ਦਿਨ ਅਸੀਂ ਜੇਲ੍ਹ
ਅੰਦਰ ਬੈਠੇ ਨੇ, ਇੱਕ
ਬਈ,
ਕੱਟ ਕੇ ਆਏ, ਉੱਥੋਂ
ਮਿੰਟ,
ਜਿਹੜੇ
ਚੱਕ ਚੱਕ ਕੇ ਸਿੱਟਤੇ ਸਾਨੂੰ।
ਗਰੀਬ ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ
ਬੱਚੇ ਬੈਠੇ ਨੇ ਜੀ ਅੰਦਰ।
ਅਸੀਂ ਦੋਸ਼ੀ ਆਂਗੇ?
ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨਾ ਆ, ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ ਲੱਗੇ ਹੋਏ ਆ।
ਅਸੀਂ ਦੋਸ਼ੀ ਆਂਗੇ? ਮੈਨੂੰ ਇਹ ਦੱਸੋ।
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ
ਨਹੀਂ ਨਹੀਂ,
ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗਲਤ ਗੱਲ ਆ।
ਇੱਕ ਮਿੰਟ, ਨਹੀਂ ਨਹੀਂ ਨਹੀਂ, ਹੁਣ ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾਂ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਸੁਣਾਂ ਜੀ?
ਸਾਡੀ ਗੱਲ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ, ਇੱਕ ਵੀ ਨਾ। ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ, ਇੱਕ ਵੀ
ਗਰੀਬਾਂ
ਅੱਧਾ ਘੰਟੇ ਤੋਂ
ਗੱਲ ਦਾ ਜਵਾਬ ਸਾਡਾ ਸਹੀ ਨਹੀਂ ਦਿੱਤਾ,
ਦੇ ਬੱਚਿਆਂ ਦਾ ਨਾ ਕਰੀਏ ਜੀ ਕੰਮ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ
ਬਹੁਤ ਹੁਣ ਤਾਂ ਬਹੁਤ ਵਾਚਨ ਹੋ ਗਿਆ।
ਕੋਈ ਜਵਾਬ ਸਾਡਾ ਸਹੀ ਨਹੀਂ ਦਿੱਤਾ ਤੁਸੀਂ।
ਖਿਆਲ ਨਾ ਕਰੀਏ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ
ਗਮਦੂਰ ਲਿਖ ਕੇ ਦੇ ਦਿਓ ਤੁਸੀਂ ਆਪਣਾ ਕਿੰਨਾ
ਇਹ ਬਾਈ
ਕਰੀਏ ਕਿ ਨਾ ਕਰੀਏ?
ਜਿਹੜੀਆਂ ਆਪਣੇ ਇਲਾਕੇ ਦੀਆਂ ਟਰਾਲੀਆਂ ਨੇ, ਲਿਖ ਕੇ ਦਿਓ।
ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ, ਜਵਾਬ ਦੇਵਾਂਗੇ ਬਾਈ, ਵੋਟਾਂ 'ਚ ਦੇਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ
ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ ਸਾਡਾ, ਤੁਹਾਡੇ ਨਾਲ
ਨਹੀਂ। ਇੱਕ ਮਿੰਟ, ਦੁਬਾਰਾ ਸੁਣ ਲਓ।
ਮੈਂ ਤੇ ਰਹਿਣਾ ਜਿੰਨੀਆਂ ਹੋ ਗਿਆ ਬਹੁਤ ਹੋ
ਸਾਡਾ ਕੋਈ ਮੁਕਾਬਲਾ ਨਹੀਂ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ, ਬਾਈ ਜੀ ਸੁਣ,
ਗਿਆ। ਤੁਸੀਂ ਮੇਰੀ ਗੱਲ ਸੁਣੋ ਜੀ, ਤੁਸੀਂ ਮੂਹਰੀਆਂ ਚਾੜ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੋ, ਅੱਜ
ਸੁਣ ਤਾਂ ਲੈ ਗੱਲ
ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਤੁਸੀਂ ਉਹ ਪਾਣੀ ਖਤਮ ਕਰਤਾ।
ਓਏ ਬੱਚੇ ਬੈਠੇ ਤੁਹਾਡੇ
ਇੱਕ ਮਿੰਟ, ਇੱਕ
ਕੋਈ ਗੱਲ ਨਹੀਂ ਜੀ,
ਸੀਚੇਵਾਲ ਮਾਡਲ ਦੇ
ਮਿੰਟ,
ਵੀਰੇ
ਪੈਸੇ ਪਾਏ ਨੇ
ਇੱਕ ਮਿੰਟ ਬਾਈ ਜੀ,
ਬੱਚੇ ਗਰਮੀ 'ਚ ਬੈਠੇ ਨੇ,
ਸਭ ਤੋਂ ਵੱਧ।
ਇੱਕ ਮਿੰਟ ਸੁਣ ਲਓ।
ਖੜ ਜਾ, ਗੱਲ ਕਰ ਲੈ,
ਫੇਰ ਹੁਣ ਤਾਂ ਗੱਲ ਦੱਸਣ ਜੀ।
35 ਲੱਖ, 32 ਲੱਖ ਪਾਤਾ ਪਿੰਡ 'ਚ ਆ, 26 ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ।
ਗੱਲ ਕਰ ਲੈਣ ਗਰਮੀ 'ਚ ਬੈਠੇ ਨੇ, ਗਰਮੀ 'ਚ ਬੈਠੇ। ਅਸੀਂ ਗਰਮੀ 'ਚ ਨਹੀਂ ਬੈਠੇ।
ਅੱਜ ਤੱਕ ਕਿਸੇ ਨੇ ਟਰਾਲੀ ਕਣਕ 'ਚ ਰੁਪਈਆ ਨਹੀਂ ਦਿੱਤਾ।
ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ। ਇਹਨਾਂ ਦੇ ਚੌਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਬਾਈ ਸਾਨੂੰ
ਸੀਚੇਵਾਲ ਮਾਡਲ ਦੇ ਪੈਸੇ ਤੁਹਾਡੇ ਸਕੂਲ 'ਚ
ਹੈਗਾ, ਰਹਿਣ
ਪਤਾ ਜਿਹੜੇ ਤੇ ਤੁਸੀਂ
ਆ ਗਏ ਨੇ,
ਦੋ।
ਕਰ ਰਹੇ ਹੋ,
ਸਹੀ ਨੂੰ ਸਹੀ ਕਹਿਣਾ
ਠੀਕ
ਸ਼ਾਬਾਸ਼ੀ ਆ, ਬਹੁਤ
ਸਿੱਖ
ਹੈ ਨਾ?
ਵਧੀਆ ਗੱਲ ਆ, ਪਰ
ਲਓ ਤੁਸੀਂ, ਵਰਦੀ ਪਾਈ ਆ ਤੁਸੀਂ।
ਕਿਸਾਨਾਂ ਦੇ ਖੇਤਾਂ 'ਚ ਬਿਜਲੀ ਮੁਫਤ ਆ, ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮੁਫਤ ਆ।
ਤੁਹਾਡਾ ਸਟੈਂਡ ਬਾਈ ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਦੇਖੋ ਜੀ,
ਜਿਹੜੇ ਸਟੈਂਡ ਨੂੰ ਜਿਹੜੇ ਏਜੰਡੇ
ਤੁਹਾਡੇ ਖੇਤਾਂ 'ਚ ਪਾਣੀ
ਪਤਾ ਕੀ ਗੱਲ ਆ,
ਲੈ ਕੇ ਆਏ ਸੀ ਤੁਸੀਂ
ਆ ਰਿਹਾ, ਤੁਹਾਡੇ ਖੇਤਾਂ 'ਚ ਪਾਣੀ ਆ ਰਿਹਾ, 600 ਯੂਨਿਟ ਬਿਜਲੀ ਮੁਫਤ ਆ ਰਹੀ ਆ।
ਪ੍ਰਸ਼ਾਸਨ ਦੇ ਗੈਰ ਕਿੰਨਾ ਕਿੰਨਾ ਕੁ ਟਾਈਮ ਲੁਕ ਜੂ ਸਰਕਾਰ ਇਹ? ਲੋਕਾਂ ਦੇ ਸਵਾਲਾਂ ਤੋਂ ਕਿੰਨਾ ਕੁ ਟਾਈਮ ਲੁਕ ਜੂ?
ਗਰੀਬਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਰਹੀ ਹੈ
ਬਾਈ,
ਕਿੰਨਾ
ਸਰਕਾਰ।
ਦੇਖੋ ਵੋਟਾਂ ਅਸੀਂ ਪਾ ਕੇ ਬਣਾਈਆਂ ਨੇ, ਅਸੀਂ ਏਜੰਟ ਤੇ ਬੋਲੇ ਨਹੀਂ ਤੁਹਾਡੇ ਏਜੰਟ ਤੇ
ਟਾਈਮ ਲੁਕ ਜੂ ਪ੍ਰਸ਼ਾਸਨ ਦੇ ਗੈਰ ਸਰਕਾਰ? ਨਹੀਂ ਲੁਕ ਸਕਦੇ, ਲੋਕਾਂ 'ਚ ਆਉਣਾ ਪੈਣਾ।
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਹੈ ਰਿਟਰਨ ਦੇ ਵਿੱਚ ਮੇਰੇ ਕੋਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ, ਮੈਨੂੰ ਦਿਓ।
ਗਲਤ ਆ ਜੀ।
ਬਾਈ ਜੀ। ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, 3 ਸਾਲ ਹੋ ਗਏ ਸਾਨੂੰ ਉਹ ਸਰ ਜਦੋਂ ਬਣੇ ਤੇ।
ਹੋ ਗਈ ਸੜਕ ਮਨਜ਼ੂਰ? ਨਹੀਂ ਨਹੀਂ, ਸੜਕ ਮਨਜ਼ੂਰ ਹੋ ਗਈ ਬਾਈ ਜੀ, ਤੁਹਾਨੂੰ ਲਿਸਟ ਭੇਜ ਦੇਣਾ।
ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ, ਅਸੀਂ ਕੀ ਮੰਨਾਂਗੇ?
ਮੈਂ ਪ੍ਰਧਾਨ, ਇੱਕ ਮਿੰਟ ਗਮਦੂਰ ਜੀ, ਮੈਂ ਪ੍ਰਧਾਨ,
ਨਹੀਂ ਸਰ,
ਸੀਚੇਵਾਲ ਮਾਡਲ
ਇੱਕ
ਕਿ ਨਹੀਂ ਹੋਇਆ ਜੀ? ਉਹ ਬਾਈ ਜੀ, ਜਦੋਂ ਬਣੂਗਾ ਜਦੋਂ ਮੰਨਾ, ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ, ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ।
ਉਹ ਖੜ ਜਾ ਬਾਈ, ਖੜ ਜਾ ਯਾਰ, ਕਰਨ ਦੇ ਯਾਰ ਤੇਜਿੰਦਰ,
ਇੱਕ ਮਿੰਟ,
ਬਾਈ ਸਾਨੂੰ ਗੱਲ
ਕਰਨ ਦੇ ਗੱਲ,
ਇੱਕ ਮਿੰਟ ਬਾਈ ਜੀ, ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਲਾਇਆ।
ਕਰ ਲੈਣ ਦਿਓ ਗੁਰਜਿੰਦਰ ਜੀ ਪਲੀਜ਼, ਸਾਡੇ ਆਪਦੇ ਨੇ ਯਾਰ, ਕੋਈ ਬਗਾਨੇ ਨਹੀਂ ਹੈਗੇ,
ਕਰਨ ਦੇ ਯਾਰ, ਕੋਈ ਗੱਲ ਨਹੀਂ।
ਇੱਕ ਮਿੰਟ, ਵਿਧਾਨ ਸਭਾ 'ਤੇ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ, ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ
ਸ਼ਾਂਤ ਰੱਖੋ।
ਠੀਕ ਹੈ ਜੀ,
ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ, ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ,
ਠੀਕ ਹੈ ਜੀ, ਚਲੋ ਵਧੀਆ, ਬਹੁਤ
ਸਰ ਰੋਜ਼ ਲਾਈਵ
ਠੀਕ ਹੈ ਨਾ, ਹਨਾ?
ਵਧੀਆ ਗੱਲ ਆ, ਤਾਂ ਹੋ ਜਾਵੇ ਵਧੀਆ ਗੱਲ ਆ।
ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਹੁਣ ਭਾਜੀ ਜ਼ਿੰਮੇਵਾਰੀ ਹੈ ਨਾ।
ਅੱਜ ਤੁਸੀਂ ਲੰਘ ਕੇ ਜਾਇਓ ਸਰ,
ਇੱਕ ਮਿੰਟ, 26 ਸੜਕਾਂ ਨਵੀਆਂ ਬਣ ਰਹੀਆਂ ਵਿਧਾਨ ਸਭਾ ਨਾਭਾ 'ਚ, 26 ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ ਨੇ ਜੀ,
ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ। 3 ਸਾਲ ਹੋ ਗਏ ਬਾਈ ਵੇਟ ਕਰਦੇ ਨੂੰ।
ਦੇਖੋ, ਇੱਕ
ਸਾਨੂੰ
26 ਸੜਕਾਂ ਨਵੀਆਂ
ਮਿੰਟ ਜੀ, ਇੱਕ ਮਿੰਟ,
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਬਣ ਰਹੀਆਂ ਨੇ ਬਾਈ ਜੀ। ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ,
ਇੱਕ ਮਿੰਟ, ਇੱਕ ਮਿੰਟ। ਤੇਰੇ ਘਰੇ ਆ ਜੀਏ।
Thank you, ਧੰਨਵਾਦ ਜੀ,
ਇੱਕ ਮਿੰਟ,
ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ।
ਧੰਨਵਾਦ ਜੀ,
ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ ਬਣਨਗੇ।
ਤੁਹਾਡੇ, ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਆ ਜਾਓ, ਆ ਜਾਓ, ਆ ਜਾਓ, ਆ ਜਾਓ
ਭਰਪਾਈ ਕਰੂ ਜੀ ਸਰਕਾਰ ਕਰਦੀ ਹੈ, ਜ਼ਿੰਮੇਵਾਰੀ ਲੈਣੀ ਜੀ।
ਕਰੂ? ਜ਼ਿੰਮੇਵਾਰੀ ਲੈਣੇ ਹੋ?
ਪਰ ਤੁਸੀਂ ਸਟੈਂਡ ਕਲੀਅਰ ਨਹੀਂ ਕੀਤਾ ਹਜੇ
ਬਾਈ ਜੀ, ਹੱਦ ਹੋ ਗਈ।
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ,
ਤੱਕ ਵੀ ਤੁਸੀਂ ਕਿਸਾਨ।
ਨਹੀਂ, ਮੈਂ ਤਾਂ ਕਹਿੰਦਾ ਰਿਟਰਨ ਚ ਲਿਆਓ, ਮੈਂ ਤਾਂ ਕਹਿੰਦਾ
ਨਹੀਂ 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 ਨਹੀਂ, ਤੁਹਾਡਾ ਰਵੱਈਆ ਬਾਈ, ਜਿਹੜਾ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਬਾਈ ਜੀ ਤੁਸੀਂ ਮੇਰੇ ਕੋਲ,
ਏਜੰਡਾ ਤੁਸੀਂ ਲੈ ਕੇ ਆਏ ਤੇ ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ, ਬਿਲਕੁਲ ਗਲਤ ਆ ਬਾਈ।
ਗਲਤ ਗੱਲ ਆ ਗਈ ਇਹ ਜੀ।
ਇੱਕ ਮਿੰਟ, ਤੁਸੀਂ ਮੇਰੇ ਕੋਲ ਦਫ਼ਤਰ ਆਓਗੇ, ਮੈਂ ਤੁਹਾਡੇ ਕੋਲ
ਤੁਸੀਂ ਸਰੇਆਮ ਸੈਂਟਰ ਦੀ ਪੱਖਬਾਜ਼ੀ ਕਰੀ ਆ,
ਨਹੀਂ ਨਹੀਂ ਨਹੀਂ, ਕੋਈ ਗੱਲੇ ਨਹੀਂ ਬਾਈ, ਆਉਣ ਵਾਲੀ ਬਾਈ
ਤੁਸੀਂ ਦਫ਼ਤਰ ਆਓ
ਸੈਂਟਰ ਦੇ
ਏਦਾਂ ਹੀ ਸਵਾਲ ਲੈ ਕੇ ਮਿਲਾਂਗੇ,
ਬਾਈ ਜੀ।
ਇਸ਼ਾਰੇ ਤੇ,
ਇਹ ਦੇਖੋ,
ਨਾ ਤੁਸੀਂ ਆਉਣਾ ਨਾ ਅਸੀਂ ਆਉਣਾ,
ਸੈਂਟਰ ਦੇ ਇਸ਼ਾਰੇ ਤੇ ਸਾਡੇ ਮੋਰਚੇ
ਆਪਾਂ ਟੂ ਫੇਸ
ਕਿਉਂਕਿ ਤੁਸੀਂ ਵੀ
ਤੇ ਅਟੈਕ ਕਰਿਆ ਜੀ।
ਰਾਜਨੀਤੀ ਨਾ ਕਰੋ।
ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਤੁਸੀਂ ਨਹੀਂ, ਤੁਸੀਂ ਮੇਰੇ ਕੋਲ ਆਓਗੇ, ਮੈਂ ਤੁਹਾਡੇ ਕੋਲ ਦੱਸੋ।
ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਅਸੀਂ
ਨਾ ਨਾ
ਕਿ ਆਪਾਂ ਗੱਲਾਂ ਕਰਕੇ ਸਾਰਨਾ ਜੀ,
ਏਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ ਆਪਾਂ ਨੇ।
ਨਾ ਜੀ ਨਾ, ਮੇਰੀ
ਕਿ ਆਪਾਂ
ਸਾਡੇ ਸਵਾਲ ਨੇ
ਨਾ ਜੀ ਨਾ,
ਗੱਲਾਂ ਕਰਕੇ ਸਾਰਨਾ
ਘਰੇ ਮਿਲਾਉਣ ਵਾਲੀ ਤਾਂ
ਅਸੀਂ
ਤੁਸੀਂ ਬਿਜ਼ਨਸ ਵੀ ਦਿਖਾ ਦਿਓ।
ਕੋਈ ਗੱਲ ਨਹੀਂ। ਨਹੀਂ ਨਹੀਂ ਸਰ,
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ। ਤੁਸੀਂ ਦੱਸੋ, ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਦਿੱਤਾ ਹੋਇਆ
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ, ਭਰਪਾਈ
ਹਾਂਜੀ, ਰਿਕਾਰਡਿੰਗ ਹੋ ਹੀ ਰਹੀਆਂ
ਆਨਲਾਈਨ
ਸਰਕਾਰ ਕਰੂ।
ਨੇ ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ ਜਿਹੜੀ, ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਕੋਈ ਫਸਲ ਦਾ ਮੈਨੂੰ ਲਿਆਓ ਬਾਈ ਜੀ, ਇਸ ਤਾਂ ਟੀਮਾਂ ਬਣਾਈਆਂ
ਠੀਕ ਆ ਜੀ, ਭਰਪਾਈ ਸਰਕਾਰ ਕਰੂ।
ਬਾਈ ਜੀ, ਸ਼ੁਭਕਰਨ ਤੇ ਗੋਲੀ ਮਾਰੀ ਆ, ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਹਜੇ ਤੱਕ ਇੱਕ ਕਾਰਵਾਈ ਨਹੀਂ ਹੋਈ, ਸਵਾ ਸਾਲ ਹੋ ਗਏ।
ਹੋਈਆਂ ਨੇ ਜੀ। ਬਾਈ ਜੀ, ਬਾਈ ਉਹ ਵੱਖਰਾ ਇਸ਼ੂ ਆ ਭਾਜੀ,
ਇੱਕ ਮਿੰਟ ਜੀ,
ਕਿਉਂ ਆ ਬਾਈ ਜੀ? ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ,
ਉਹ ਉੱਥੋਂ ਦਾ ਇਸ਼ੂ ਆ ਭਾਜੀ। ਉਹ ਭਾਜੀ ਉਹ ਵੱਖਰਾ ਇਸ਼ੂ ਆ ਜੀ,
ਇੱਕ ਮਿੰਟ ਜੀ।
ਸਾਡੇ ਆਪਣਿਆਂ ਤੇ ਗੋਲੀ ਮਾਰੀ ਆ ਯਾਰ, ਸਾਡੇ
ਨਾ ਜੀ ਨਾ, ਸਾਡੇ
ਵੱਖਰਾ ਇਸ਼ੂ ਆ ਭਾਈ।
ਇਸ਼ੂ ਵੱਖਰਾ ਕਿੱਥੇ ਹੋ ਗਿਆ?
ਮੋਰਚੇ 'ਚ ਹੋਇਆ ਜੀ ਉਹ।
ਉਹ ਭਾਜੀ ਵੱਖਰਾ ਇਸ਼ੂ ਆ ਜੀ।
ਉਹ ਬਾਈ ਕਿਵੇਂ ਹੋ ਗਿਆ ਵੱਖਰਾ?
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ,
ਭਾਜੀ ਇੱਕ ਮਿੰਟ, ਸਾਧੂ ਧਰਮਸੋਤ ਵਜ਼ੀਫਾ ਖਾ ਕੇ ਗਰੀਬਾਂ ਦਾ,
ਇੱਕ ਮਿੰਟ,
ਕਿੱਥੋਂ ਖਾ ਗਿਆ?
ਉੱਥੇ ਕਿੰਨੇ ਕੁ ਧਰਨੇ ਲਾਏ ਤੁਸੀਂ?
ਬਿਲਕੁਲ ਖੜ ਜਾ, ਇੱਕ ਮਿੰਟ, ਇੱਕ ਗੱਲ ਕਰ ਲਵੇ,
ਉੱਥੇ ਕੱਲਾ ਦੇਵਮਾਨ ਬੈਠਾ ਸੀ ਉਹਦੇ ਘਰ ਦੇ
ਕਿੱਥੇ ਵੀ
ਇੱਕ ਸਵਾਲ ਆ ਜੀ।
ਬਾਹਰ, ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਾਧੂ ਧਰਮਸੋਤ ਦੇ ਘਰ ਦੇ ਬਾਹਰ,
ਸੀਗਾ ਸਾਡਾ ਆਪਦਾ। ਇੱਕ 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 ਕਾਰਵਾਈ ਨਹੀਂ ਹੋਈ, 1.5 ਸਾਲ ਹੋ ਗਏ ਸਾਨੂੰ ਉਡੀਕਦੇ ਨੂੰ ਬਾਈ।
ਖੜੇ ਬੈਠੇ ਹੋ ਜੀ, ਕੋਈ ਗੱਲ ਨਹੀਂ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ, ਕੋਈ ਨਹੀਂ ਆਇਆ ਬਾਈ।
ਸਾਨੂੰ ਯਾਦ ਆ 21 ਫਰਵਰੀ 2024 ਦਾ ਤੱਕ ਟੈਗ ਮੱਥੇ 'ਤੇ ਗੋਲੀ ਮਾਰੀ
ਉਹ ਬਾਈ ਗੱਲ ਤਾਂ ਕਰ ਲੈਣ ਦੋ ਯਾਰ, ਅਸੀਂ ਕਿਹੜਾ ਆਪਦੇ ਬੰਦੇ ਨੇ ਯਾਰ, ਗੱਲ
ਹਾਂਜੀ ਹਾਂਜੀ,
ਆ ਬਾਈ,
ਹੀ ਕਰ ਰਹੇ ਹਾਂ।
ਸ਼ੁਭ ਕਰਨ ਸਾਡਾ ਬੱਚਾ ਮਰਿਆ ਜੀ, ਗੋਲੀ
ਇੱਕ ਇੱਕ
ਅੱਜ ਤੱਕ ਇੱਕ ਵੀ
ਮਾਰੀ ਗਈ ਇੱਥੇ।
ਇੱਕ ਲਾਸਟ ਸਵਾਲ ਆ ਜੀ,
ਬਾਈ ਨਹੀਂ ਹੋਇਆ।
ਬਹੁਤ ਧੰਨਵਾਦ ਬਾਈ ਜੀ, ਜਦੋਂ ਮਰਜ਼ੀ ਆਓ।
ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਇਓ, ਲਾਸਟ ਸੁਣ ਲਓ ਇੱਕ ਸਵਾਲ ਸੁਣ ਜਾਓ, ਇੱਕ ਲਾਸਟ ਸਵਾਲ ਸੁਣਿਓ।
ਲਾਸਟ ਸੁਣ ਲਓ, ਇੱਕ ਗੱਲ ਸੁਣ ਲਓ, ਹੁਣ ਸੁਣ ਲਓ ਹੁਣ।
ਦੇਖੋ।